ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਬਾਈ ਜ਼ਿਲ੍ਹਾ ਮਿੱਤਰੋ ਫਰੀਦਕੋਟ। ਨੇੜੇ ਦੇ ਪਿੰਡ ਆ ਜੀ ਕੋਠਾ ਗੁਰੂ ਕਾ ਮਲੂਕਾ ਤੇ ਦੂਜੇ ਪਾਸੇ ਮਿੱਤਰੋ ਜੀਦਾ। ਬਾਈ ਅਵਤਾਰ ਦੇ ਘਰੋਂ ਆਪਾਂ ਦੋ ਨਗ ਲੈ ਕੇ ਆਏ ਆ, ਜਿਹਦੇ ਵਿੱਚੋਂ ਇੱਕ ਰਾਤ ਸੂਈ ਮਿੱਤਰੋ ਬੈੜ ਹੈ ਤੇ ਮਗਰ ਮਿੱਤਰੋ ਬੱਸੀ ਆ, ਥਣ ਲੇਵੇ ਦੀ ਸਾਫ ਆ, ਸਾਹੀਵਾਲ ਕ੍ਰਾਸ ਹੈ, ਠੰਡੀ ਸੀਲ ਮਿੱਤਰੋ ਫੁੱਲ ਆ। ਤੇ ਦੂਜੇ ਨੰਬਰ ਤੇ ਇੱਕ ਤਾਜੀ ਸੂਈ ਹੋਰ ਆਪਾਂ ਤੁਹਾਨੂੰ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਮਿੱਤਰੋ। ਤੇ ਮਗਰ ਮਿੱਤਰੋ ਬੱਚਾ, ਕੱਦ ਕਾਠ ਸੋਹਣਾ, ਸਿਹਤ ਪੱਖੋਂ ਮਿੱਤਰੋ ਬਹੁਤ ਚੰਗੀ, ਥਣ ਲੇਵੇ ਦੀ ਪੂਰੀ ਸਾਫ ਹੈ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ ਤੇ ਦੁੱਧ ਵੀ ਮਿੱਤਰੋ ਬਹੁਤ ਚੰਗਾ ਕੱਢ ਰਹੀ ਹੈ ਇਸ ਵਕਤ। ਤੇ ਮੋੜ ਲਓ ਜੀ। ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਸੋਹਣੀ ਤੇ ਕੱਲਾ ਕੱਲਾ ਥਣ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਪੂਰੀ ਦੋਨੇ ਜਾਨਵਰਾਂ ਦੀ ਲੈਂਦੇ ਹਾਂ ਡਿਟੇਲ। ਹਾਂਜੀ ਬਾਈ ਅਵਤਾਰ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿੱਤਾਂ?
ਠੀਕ ਠਾਕ ਹੈ ਜੀ, ਵਧੀਆ।
ਤੇ ਇਹਦੇ ਪਹਿਲਾਂ ਆਪਾਂ ਗੱਲ ਕਰਦੇ ਹਾਂ, ਸੂਆ ਕਿਹੜਾ ਇਹ?
ਦੂਜਾ ਸੂਆ ਸੂਈ ਹੈ ਜੀ।
ਓਕੇ, ਕਦੋਂ ਕਦੀ ਸੂਈ ਵੀ ਆ ਇਹ?
ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਵੀਰੇ।
ਸੱਤਵਾਂ ਦਿਨ, ਠੀਕ ਹੈ।
ਹੂੰ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
ਹੁਣ ਮੰਨ ਲਓ ਇਹ ਸੱਤ ਛੇ ਸੱਤ ਦਿਨਾਂ ਦੀ ਸੂਈ ਆ, ਸਤਾਰਾਂ ਤੋਂ ਅਠਾਰਾਂ ਲੀਟਰ ਤਿਆਰ ਆ।
ਕਿੰਨਾ ਕੱਢ ਦੂਗੀ? ਕਰ ਦੂ ਵੀਹ ਵਾਰ?
ਵੀਹ ਪਾਰ ਕਰ ਦੋ ਜੀ।
ਓਕੇ, ਮਗਰ ਬੱਚਾ?
ਹਾਂ, ਮਗਰ ਬੱਚਾ, ਕਣ ਕੁਣ ਚੱਲਣਾ, ਥਣ ਥੁਣ ਬੜਾ ਪਿਆਰਾ ਜੀ।
ਓਕੇ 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 ਓਕੇ, ਠੀਕ ਹੈ। ਚੰਗਾ ਥਣ ਆ ਮੋਟਾ ਹਨਾ।
ਹਾਂ ਹਾਂ।
ਮੁੱਲ ਕੀ ਕਰਤਾ ਜੀ ਇਹਦਾ?
ਇਹਦਾ ਮੁੱਲ ਜੀ ਪਚੱਤਰ ਹਜ਼ਾਰ ਰੁਪਈਆ, ਮਾਨ ਤਾਨ ਕਰਾਂਗੇ।
ਪਚੱਤਰ, ਮਾਣ ਤਾਣ ਤਾਂ ਹੋਊ। ਓਕੇ, ਮੁੱਲ ਮਿੱਤਰੋ ਪਚੱਤਰ ਆ, ਮਾਣ ਤਾਣ ਹੋ ਜਾਊਗਾ ਤੇ ਥਣ ਲੇਵੇ ਦੀ ਪੂਰੀ ਸਾਫ ਆ, ਚੰਗਾ ਮੋਟਾ ਥਣ ਹੈ ਤੇ ਦੁੱਧ ਸਤਾਰਾਂ ਤੋਂ ਅਠਾਰਾਂ ਲੀਟਰ ਮਿੱਤਰੋ ਤਿਆਰ ਹੈ। ਬਹੁਤ ਸੋਹਣੀ ਤਿਆਰ ਹੋਈ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਅਵਤਾਰ ਦੇ ਨਾਲ ਕਰੋ ਮਿੱਤਰੋ ਸੰਪਰਕ।
ਬਾਹੜਾ ਜਵਾਨੀ ਚ ਡਾਕਟਰ, ਕੱਦ ਬਹੁਤ ਆ ਜੀ।
ਕੱਦ ਸੋਹਣਾ ਹੈ।
ਹਾਂ, ਸੋਹਣਾ ਕੱਦ, ਦੂਜਾ ਸੂਆ ਵਹਿੜਾ।
ਹਾਂ, ਓਕੇ
ਹੂੰ ਤੇ ਪਚੱਤਰ ਦੇ ਵਿੱਚੋਂ ਮਾਨ ਤਾਨ ਹੀ ਹੋਊ, ਜੇ ਬੰਦਾ ਆਖੇ ਵੀ ਬਾਹਲਾ ਥੱਲੇ ਲੈ ਲਾਂਗੇ, ਉਹ ਗੱਲ ਹੈ ਨਹੀਂ।
ਓਕੇ ਓਕੇ, ਚਲੋ।
ਹਾਂ,
ਤੇ ਇਹਦੇ ਬਾਰੇ ਆਪਾਂ ਡਿਟੇਲ ਜੀ।
ਇਹ ਸਾਹੀਵਾਲ ਦਾ ਕ੍ਰਾਸ ਆ ਜੀ, ਰਾਤ ਸੂਈ ਆ।
ਓਕੇ, ਜੇਰ ਕੰਪਲੀਟ ਹੈ?
ਹਾਂ, ਜੇਰ ਪਈ ਗਈ ਜੀ।
ਹਾਂ,
ਤੇ
ਠੀਕ ਹੈ।
ਦੁੱਧ ਇਹ ਵੀ ਪਾ ਦੂਗੀ ਪੰਦਰਾਂ ਕਿਲੋ, ਸੋਲਾਂ ਪਾ ਦੇ, ਪੰਦਰਾਂ ਪਾ ਦੇ।
ਓਕੇ, ਮਗਰ ਬੱਚੀ?
ਬੱਚੀ ਮਗਰ ਆ, ਜੇਰ ਪਈ।
ਬੱਚੀ ਮਿੱਤਰੋ ਬਹੁਤ ਪਿਆਰੀ ਹੈ ਤੇ ਬਹੁਤ ਸੋਹਣਾ ਰੰਗ ਤੇ ਜੇਰ ਕੰਪਲੀਟ ਹੈ।
ਹਾਂ,
ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਲੈਣ ਦੇਣ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ।
ਹਾਂ,
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ ਜੀ।
ਚੁਰਾਨਵੇਂ ਛੇ ਤਰਤਾਲੀ ਤੇ ਬਾਰਾਂ ਇੱਕ ਅਠੱਤੀ।
ਹਾਂ,
ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ। ਇਹਦਾ ਵੀ ਸੂਆ ਦੂਜਾ?
ਇਹਦਾ ਵੀ ਦੂਜਾ ਸੀ।
ਦੂਜੇ ਸੂਏ ਮਿੱਤਰੋ ਸਾਹੀਵਾਲ ਕ੍ਰਾਸ ਬੈੜ ਸੂਈ ਵੀ ਹੈ। ਮੁੱਲ ਬਾਈ ਨੇ ਕਰਤਾ ਪੈਂਹਠ ਹਜ਼ਾਰ ਹਨਾ?
ਹਾਂਜੀ।
ਠੀਕ ਹੈ। ਤੇ ਮੋੜ ਲਓ, ਮੋੜ ਲਓ, ਕੋਈ ਨਹੀਂ, ਇਹ ਤਾਂ ਕਰਨਾ ਹੀ ਹੈ ਜਾਨਵਰ ਨੇ।
ਕਾਹਲੀ ਪੈਂਦੀ ਹੈ ਨਾ ਇਹ ਬੱਚੇ ਕਰਕੇ ਥੋੜੀ ਜਿਹੀ।
ਹਾਂ, ਕਰਨਾ ਹੀ ਹੈ ਤਾਂ।
ਹੂੰ ਪਰੇ ਹੋ।
ਕਿਉਂਕਿ ਫਿਰ ਮੋਹ ਜ਼ਿਆਦਾ ਕਰਦੇ ਹੁੰਦੇ ਆ ਬੱਚਿਆਂ ਦਾ। ਮੱਛੀ ਮਗਰ ਆ ਮਿੱਤਰੋ, ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਫੋਨ। ਤੇ ਬਾਈ ਦਾ ਨੰਬਰ ਹੈ ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ।
ਬ- ਹਾਂਜੀ ਹਾਂਜੀ।
ਓਕੇ, ਪਿੰਡ ਰਮਾਣਾ, ਤਹਿਸੀਲ ਜੈਤੋ।
ਨੇੜੇ ਦੇ ਪਿੰਡ ਜੀਤਾ ਟੂਲ ਟੈਕਸ ਨੇੜੇ ਪਏ ਨੇ ਤਿੰਨ ਚਾਰ ਕਿਲੋਮੀਟਰ।
ਓਕੇ, ਇੱਧਰ ਕਣੀਆਂ ਮਲੂਕਾ ਭਗਤਾ, ਇੱਧਰ ਨਥਾਣਾ, ਗੋਨਿਆਣਾ ਮੰਡੀ ਵੀ ਨੇੜੇ ਆ।
ਭਗਤਾ ਜੀ। ਗੋਨਿਆਣਾ ਮੰਡੀ ਨੇੜੇ ਹੀ ਹੈ ਜੀ।
ਠੀਕ ਆ, ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।